ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਕਮੀਜ਼ ਦੇ ਕਫ ਲਾਵਾਂਗੇ, ਮਤਲਬ ਕਿ ਬਾਹਾਂ ਦੇ ਕਫਾਂ ਵਾਲਾ ਸੂਟ ਸਿਉਂ ਰਹੀ ਤੀ। ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਵੀ ਵੀਡੀਓ ਹਨਾ ਸਾਂਝੀ ਕਰਾਂ। ਆ ਦੇਖੋ, ਜਿਵੇਂ ਹਨਾ ਆਪਣੀ ਬਜ਼ੁਰਗ ਨੇ ਜਿਹੜੇ, ਉਹਨਾਂ ਦੀ ਬਾਂਹ ਬਣਾਉਣੇ ਆਪਾਂ, ਇਹ ਉਹਨਾਂ ਦੇ ਕਫ ਲਾਉਣੇ ਆ, ਇਹ ਉਹ ਵੀਡੀਓ ਹੈਗੀ। ਦੇਖੋ, ਇਹ ਪਹਿਲਾਂ ਮੈਂਨੇ ਕਟਿੰਗ ਕਰੀ ਹੋਈ ਹੈ ਇਹਦੀ। ਇਸ ਤਰ੍ਹਾਂ ਨਾ ਆਪਣੀ ਬਾਂਹ ਹੁੰਦੀ ਹੈ ਜਿਹੜੀ, ਇਹਦੀ ਲੰਬਾਈ ਲੈ ਕੇ ਇਹ ਜ਼ਿਆਦਾਤਰ ਜਿਹੜੀ ਇਹ ਬਾਂਹ ਹੈ ਨਾ, ਇਹ ਖੁੱਲੀ 7 ਇੰਚ ਰੱਖੀ ਜਾਂਦੀ ਹੁੰਦੀ ਹੈ ਮੂਹਰੋਂ, ਕੁਛ ਇਹਦੇ 2-4 ਵਲ ਪੈ ਜਾਂਦੇ ਨੇ ਇਸ ਤਰ੍ਹਾਂ ਦੇ। ਮੈਂ ਇਹ 7 ਇੰਚ ਰੱਖੀ ਤੀ। 7 ਇੰਚ ਰੱਖ ਕੇ ਆਪਾਂ 3.5 ਇੰਚ ਉੱਤੇ ਅੱਧਾ ਇੰਚ ਦਾ ਕੱਟ ਲਾ ਲੈਂਦੇ ਹੁੰਦੇ ਆ, ਫਿਰ ਉਹ ਆਪਾਂ ਇਹਦੇ ਵਿੱਚ ਫੋਲਡ ਕਰ, ਆਹ ਦੇਖੋ, ਇਸ ਤਰ੍ਹਾਂ ਇੱਥੇ ਆਪਾਂ ਕੱਟ ਲਾ ਲਾਂਗੇ। ਇਹ ਫੋਲਡ ਕਰਕੇ ਰੈਡੀ ਹੋ ਗਈ। ਹੁਣ ਆਪਾਂ ਇਹਦੇ ਨਾਲ ਕਫ ਲਾਵਾਂਗੇ। ਤੁਸੀਂ ਜਿੰਨੇ ਇੰਚ ਦਾ ਹਨਾ ਕਫ ਲਾਉਣਾ ਹੈਗਾ, ਓਨੇ ਉਹਦੇ ਨਾਲੋਂ 1 ਇੰਚ ਕੱਪੜਾ ਪਲੱਸ ਲੈ ਲਿਓ। ਦੇਖੋ, ਮੈਂ 9 ਇੰਚ ਦਾ ਕਫ ਲਾ ਰਹੀ ਹਾਂ। ਇਹ ਮੇਰਾ ਕੱਪੜਾ ਜਿਹੜਾ, ਇਹ 10 ਇੰਚ ਦਾ ਕੱਪੜਾ ਹੈਗਾ, ਠੀਕ ਹੈ। ਇਹ ਇਸ ਤਰ੍ਹਾਂ ਜਿੰਨਾ ਤੁਹਾਡਾ ਕਫ ਤਿਆਰ ਹੁੰਦਾ ਹੈਗਾ, ਜੇ ਤਾਂ ਤੁਸੀਂ ਡਬਲ ਦਾ ਮੇਜਰਮੈਂਟ ਕਰੋਗੇ ਤਾਂ ਤਾਂ ਤੁਸੀਂ ਅੱਧਾ ਇੰਚ ਜ਼ਿਆਦਾ ਲੈਣਾ। ਮੈਂਨੇ 2 ਇੰਚ ਕਫ ਤਿਆਰ ਕਰਨਾ। ਮੇਰੇ ਲਈ ਇਹ ਕੱਪੜਾ ਇੰਨਾ ਕੁ ਸੀ, ਬਸ ਮੈਂ ਆਹ ਵੱਧ ਲਿਆ, ਠੀਕ ਹੈ, ਇਸ ਸਾਈਡ ਨੂੰ। ਵੈਸੇ ਤੁਸੀਂ ਇਹ ਜੇ ਤਾਂ ਤੁਸੀਂ ਦੂਹਰਾ ਮਿਣੋਗੇ ਤਾਂ ਅੱਧਾ ਇੰਚ ਵੱਧ ਲਿਆ ਕਰੋ, ਜਿੰਨਾ ਇੰਚ ਤੁਸੀਂ ਕਫ ਤਿਆਰ ਕਰਨਾ। ਜੇ ਤੁਸੀਂ ਇਸ ਤਰ੍ਹਾਂ ਸਿੰਗਲ ਮਿਣਦੇ ਹੋਗੇ ਤਾਂ ਤੁਸੀਂ ਕਫ ਨੂੰ 1 ਇੰਚ ਵੱਧ ਲੈ ਸਕਦੇ ਹੋਗੇ। ਹੁਣ ਆਪਾਂ ਇਹਦੀ ਆ ਨਿਸ਼ਾਨੀਆਂ ਲਾ ਲਈਆਂ ਹਨਾ, ਜਿੰਨਾ ਕਫ ਤਿਆਰ ਕਰਨਾ 9 ਇੰਚ। ਆ ਦੇਖੋ, ਠੀਕ ਹੈ। ਮੈਂ ਤਾਂ ਹਨਾ ਇਹਦੇ ਨਾਲ ਹੁੰਦੀ ਵਲ ਪਾ ਦਿੰਦੀ ਹੁੰਦੀ ਆ। ਇਹ ਜਿਹੜਾ ਕਫ ਦਾ ਕੱਪੜਾ ਇਹ ਸਿੱਧਾ ਰੱਖਣਾ ਹੈਗਾ ਇਸ ਤਰ੍ਹਾਂ, ਤੇ ਜਿਹੜੀ ਬਾਂਹ ਹੈ ਉਹ ਵੀ ਆਪਾਂ ਨੇ ਸਿੱਧੀ ਹੀ ਰੱਖਣੀ ਆ। ਦੇਖੋ, ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਹੈ, ਤੁਹਾਨੂੰ ਨਿਸ਼ਾਨੀ ਦਿਸ ਰਹੀ ਹੈ ਕਲੀਅਰ, ਇੱਥੇ ਆਪਾਂ ਇਹਨੂੰ ਧਰਨਾ ਹੈ, ਠੀਕ ਹੈ। ਇਹ ਜਿਹੜਾ ਕਫ ਹੈ, ਇਹਦੇ ਤੁਸੀਂ ਸੈਂਟਰ ਦੇ ਵਿੱਚ ਨਿਸ਼ਾਨੀ ਲਾ ਲਿਆ ਕਰੋ। ਜਿੰਨਾ ਕਫ ਤਿਆਰ ਕਰਨਾ ਉਹਦੇ ਸੈਂਟਰ 'ਚ ਲਾਉਣੀ ਹੈ। ਆਹ ਸੀ ਆਪਾਂ ਨੇ 9 ਇੰਚ ਆਪਣੀ 4.5 ਦੇ ਵਿੱਚ ਆ ਗਈ, ਠੀਕ ਹੈ। ਆਪਾਂ ਇਹਦੇ ਆਲੇ ਦੁਆਲੇ ਵਲ ਪਾਉਣੇ ਨੇ। ਇੱਕ ਵਲ ਇਹ 'ਤੇ ਆਊਗਾ, ਆਪਣੇ ਛੋਟੇ ਛੋਟੇ ਵਲ ਪਾਉਣੇ ਨੇ। ਦੋ ਵਲ ਇੱਧਰ ਆ ਜਾਣਗੇ, ਦੋ ਵਲ ਇੱਧਰ ਆ ਜਾਣਗੇ। ਆਪਾਂ ਉਰੇ ਤੱਕ ਹੈ ਜਿਹੜੀ ਇਹਦੀ ਸਟਿਚਿੰਗ ਕਰਾਂਗੇ।
ਆਹ ਦੇਖੋ, ਆਪਾਂ 1 ਇੰਚ ਹਨਾ, ਜਿਹੜਾ ਇਹ ਅੱਧ ਦੀ ਨਿਸ਼ਾਨੀ ਸੀ, ਇਹ ਤੋਂ 1 ਇੰਚ ਪਿੱਛੇ ਆਪਾਂ ਤੱਕ ਸਿਲਾਈ ਲਾ ਲਈ। ਹੁਣ ਆਪਾਂ ਇੱਥੋਂ ਛੋਟੇ ਛੋਟੇ ਵਲ ਪਾ ਦਾਂਗੇ। ਬਸ ਇਹ ਚਾਰ ਪੰਜ ਵਲ ਪਾ ਦੇਵੇ ਛੋਟੇ ਛੋਟੇ ਜਿਹੇ। ਇੱਕ ਆਪਾਂ ਇਹਦੇ ਸੈਂਟਰ 'ਚ ਵਲ ਪਾ ਦਾਂਗੇ, ਦੋ ਦੋ ਵਲ ਆਪਾਂ ਇਹਦੇ ਪਿੱਛੇ ਪਾ ਦਾਂਗੇ। ਠੀਕ ਹੈ, ਦੋ ਪੈ ਗਏ। ਇੱਕ ਵਲ ਹੁਣ ਆਪਾਂ ਇਹਦੇ ਸੈਂਟਰ 'ਚ ਪਾ ਦਾਂਗੇ। ਹੁਣ ਆਪਾਂ ਇਹਨੂੰ ਜਿੱਥੇ ਆਪਾਂ ਨੇ ਹਨਾ ਆਪਣਾ ਕਫ ਦੀ ਨਿਸ਼ਾਨੀ ਲਾਈ ਹੋਈ ਹੈ, ਇਹਦੇ ਨਾਲ ਇੱਥੇ ਰੱਖ ਕੇ ਇਸ ਤਰ੍ਹਾਂ ਜਿਹੜਾ ਕੱਪੜਾ ਵੱਧ ਹੈ ਉਹਦਾ ਆਪਾਂ ਵਲ ਪਾ ਦਾਂਗੇ। ਆਹ ਦੇਖੋ, ਠੀਕ ਹੈ। ਇਸੇ ਤਰ੍ਹਾਂ ਨਾ ਊਂ ਤਾਂ ਵੈਸੇ ਮੈਂ ਦੋਏ ਕਫ ਪਿੱਛੇ ਦੀ ਪਿੱਛੇ ਤਿਆਰ ਕਰ ਲੈਂਦੀ ਹੁੰਦੀ ਹਾਂ, ਲੇਕਿਨ ਮੈਂ ਹੁਣ ਤੁਹਾਨੂੰ ਪਹਿਲਾਂ ਇੱਕ ਤਿਆਰ ਕਰਕੇ ਦੱਸਦੀ ਹਨਾ। ਆਪਣੀ ਓਨੀ ਜਗ੍ਹਾ ਇੱਧਰ ਹੈ, ਓਨੀ ਜਗ੍ਹਾ ਇੱਧਰ ਹੈ। ਆਹ ਸੈਂਟਰ ਦੇ ਵਿੱਚ ਆਪਾਂ ਨੇ ਜਿਹੜੇ ਵਲ ਨੇ ਉਹ ਪਾਤੇ ਛੋਟੇ ਛੋਟੇ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਮੈਂ ਤੁਹਾਨੂੰ ਦੱਸਿਆ ਤੀ ਹਨਾ, ਕਫ ਦਾ ਕੱਪੜਾ ਵੀ ਤੁਸੀਂ ਪਹਿਲਾਂ ਸਿੱਧਾ ਰੱਖਣਾ, ਉਹਦੇ ਬਾਜੂ ਵੀ ਸਿੱਧੀ ਰੱਖਣੀ ਆ। ਹੁਣ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਐਵੇਂ ਜਿਹੜੀ ਇਹ ਵਾਲੀ ਸਿਲਾਈ ਹੈ ਇਹਨੂੰ ਉੱਪਰ ਹੋਣੀ ਚਾਹੀਦੀ ਹੈ ਐਵੇਂ। ਇਹਨੂੰ ਤੁਸੀਂ ਹੱਥ ਨਾਲ ਨਾ ਐਵੇਂ ਪ੍ਰੈਸ ਜਿਹੀ ਕਰ ਲਿਓ। ਉਦੋਂ ਬਾਅਦ ਜਿੰਨੇ ਇੰਚ ਤੁਸੀਂ ਹਨਾ ਕਫ ਤਿਆਰ ਰੱਖਣਾ, ਬਸ ਸਿਲਾਈ ਦਾ ਮਾਰਜਨ ਛੱਡ ਕੇ ਓਨੇ ਇੰਚ ਇੱਧਰ ਨੂੰ ਇਹਨੂੰ ਦੂਹਰਾ ਕਰ ਲਿਓ, ਠੀਕ ਹੈ। ਜਿਹੜੀ ਆਹ ਵਾਲੀ ਜਿੰਨਾ ਆਪਾਂ ਨੇ ਉਰੋਂ ਮੋੜਨਾ, ਇਸ ਤਰ੍ਹਾਂ ਦੇਖੋ, ਇਹਨੂੰ ਮੋੜ ਕੇ ਪਹਿਲਾਂ ਤਾਂ ਆਪਾਂ ਉਰੇ ਸਿਲਾਈ ਲਾ ਦਾਂਗੇ, ਫਿਰ ਆਪਾਂ ਇੱਧਰ ਸਿਲਾਈ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਮੋੜਨਾ ਹੈ ਆਪਾਂ ਇਹਦੇ ਨਾਲ, ਬਿਲਕੁਲ ਇਹਦੇ ਨਾਲ ਰੱਖਿਓ ਤੁਸੀਂ, ਫਿਰ ਆਪਣਾ ਜਿਹੜਾ ਕਫ ਹੈ ਉਹ ਬਿਲਕੁਲ ਕਿਸੇ ਸਾਈਡ ਨੂੰ ਨਹੀਂ ਵੱਧਦਾ। ਇਸ ਤਰ੍ਹਾਂ ਆਪਾਂ ਜਿਹੜੀ ਮਸ਼ੀਨ ਦੀ ਸਿਲਾਈ ਲਾਉਣੀ ਆ, ਉਰੋਂ ਧਰ ਕੇ ਲਾ ਕੇ ਲੈ ਕੇ ਜਾਵਾਂਗੇ। ਦੇਖੋ ਇੱਥੋਂ, ਠੀਕ ਹੈ, ਜਿੱਥੇ ਤੱਕ ਆਪਾਂ ਨੇ ਕਫ ਇਹ ਐਵੇਂ, ਫਿਰ ਆਪਾਂ ਇਹਨੂੰ ਉੱਪਰ ਨੂੰ ਹਨਾ ਸਿੱਧੀ ਸਿਲਾਈ ਹੈ ਜਿਹੜੀ ਇਹਦੀ ਕੱਢ ਦਾਂਗੇ। ਠੀਕ ਹੈ, ਤੁਸੀਂ ਇਹਨੂੰ ਦੂਹਰਾ ਵੀ ਕਰ ਸਕਦੇ ਹੋ, ਨਹੀਂ ਸਿੰਗਲ ਵੀ ਮਾਰ ਲਓ, ਤੁਹਾਡੀ ਮਰਜ਼ੀ। ਆਪਾਂ ਇਹਨੂੰ ਦੂਹਰੀ ਕਰ ਦਿੰਦੇ ਹਾਂ।
ਹਨਾ, ਇਸ ਤਰ੍ਹਾਂ ਮਾਰਨੀ ਹੈ। ਆਹ ਸਿੱਧਾ ਪਾਸਾ ਹੈ, ਇਹ ਜਿਹੜੀ ਸਿਲਾਈ ਆਪਾਂ ਪੁੱਠੇ ਪਾਸੇ। ਹੁਣ ਆਪਾਂ ਇੱਧਰਲੀ ਸਾਈਡ ਵੀ ਇਸ ਤਰ੍ਹਾਂ ਹੀ ਸਿਉਣ ਲਾਉਣੀ ਹੈ ਇਹ। ਇਹਨੂੰ ਜਿੰਨਾ ਆਪਾਂ ਉੱਧਰ ਫੋਲਡ ਕੀਤਾ, ਐਵੇਂ ਫੋਲਡ ਕਰਕੇ ਇਹਦੇ ਨਾਲ ਆਹ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਇੱਥੋਂ ਆਪਾਂ ਇਹਦੀ ਸਿਲਾਈ ਲਾ ਦਾਂਗੇ ਇਸ ਤਰ੍ਹਾਂ ਹੀ। ਇਹਦੀ ਵੀ ਸਿਲਾਈ ਤੁਸੀਂ ਉਰੋਂ ਹੀ ਸਟਾਰਟ ਕਰਨੀ, ਕਿਉਂਕਿ ਇੱਕ ਤਾਂ ਹਨਾ ਜਿਹੜਾ ਇਹ ਧਾਗਾ ਹੈ ਉਹ ਨਹੀਂ ਆਉਂਦਾ ਉਰੇ, ਇਹ ਵਿੱਚ ਮੁੜ ਜੂਗਾ। ਇਹਦੀ ਜਿਹੜੀ ਫਿਨਿਸ਼ਿੰਗ ਹੈ ਉਹਦੀ ਵਧੀਆ ਆਉਂਦੀ ਹੈ ਇਹਦੀ। ਜਦੋਂ ਆਪਾਂ ਉਰੋਂ ਸ਼ੁਰੂ ਕਰਦੇ ਹਾਂ ਹਨਾ, ਉਰੋਂ ਕਈ ਵਾਰ ਧਾਗਾ ਤੁਗਾ ਹੁੰਦਾ ਹੈਗਾ, ਜਦੋਂ ਆਪਾਂ ਇਹਨੂੰ ਸਿੱਧਾ ਕਰਦੇ ਹਾਂ, ਪਲਟਦੇ ਹਾਂ, ਫਿਰ ਉਹਦੀ ਫਿਨਿਸ਼ਿੰਗ ਇੱਥੋਂ ਲਾ ਕੇ ਫੇਰ ਸਿੱਧੀ ਲਾਉਣੀ ਹੈ ਤੁਸੀਂ। ਜੇ ਇੱਧਰ ਹੈ ਨਾ ਤੁਹਾਨੂੰ ਲੱਗੇ ਵੀ ਥੋੜ੍ਹਾ ਜਿਹਾ ਕੱਪੜਾ ਜ਼ਿਆਦੇ ਹੈ, ਤਾਂ ਤੁਸੀਂ ਥੋੜ੍ਹੀ ਜਿਹੀ ਕਟਿੰਗ ਕਰ ਸਕਦੇ ਹੋ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਐਂ ਪਲਟ ਦਾਂਗੇ। ਹੁਣ ਆਪਾਂ ਜਿਹੜੀ ਆਹ ਵਾਲੀ ਸਿਲਾਈ ਹੈ, ਦੇਖੋ ਜਿੰਨੀ ਆਪਾਂ ਮੋੜੀ ਤੀ, ਆਪਾਂ ਇਹ ਇਸ ਤਰ੍ਹਾਂ ਲਾ ਹੈਗੀ। ਤੁਸੀਂ ਉਰੋਂ ਨਹੀਂ ਸਟਾਰਟ ਕਰਨੀ ਇਹ, ਕਿਉਂਕਿ ਉਰੇ ਹੈ ਨਾ ਕੋਰਨਰ ਦੇ ਉੱਤੇ ਜਦੋਂ ਆਪਾਂ ਧਾਗਾ ਕੱਢਦੇ ਹਾਂ ਤਾਂ ਫਲੂਸੜ ਰਹਿ ਜਾਂਦਾ ਹੈਗਾ। ਜੇ ਤੁਸੀਂ ਫਿਨਿਸ਼ਿੰਗ ਨਾਲ ਕਫ ਲਾਉਣਾ ਚਾਹੁੰਦੇ, ਫਿਰ ਤੁਸੀਂ ਇਹ ਪਹਿਲਾਂ ਇੱਧਰੋਂ ਆਪਾਂ ਸਿਲਾਈ ਲਾ ਕੇ ਲਿਆਵਾਂਗੇ। ਨਾਲ ਇਹਦੇ ਕੋਰਨਰ ਦੇ ਉੱਤੇ ਹੈ ਨਾ ਸਿਲਾਈ ਹੈ ਜਿਹੜੀ ਉਹ ਦੂਹਰੀ ਹੋ ਜਾਂਦੀ ਹੁੰਦੀ ਹੈ। ਦੇਖੋ, ਫਿਰ ਤੁਸੀਂ ਉਰੋਂ ਮੋੜ ਕੇ ਇਹਨੂੰ ਬਿਲਕੁਲ ਸੈੱਟ ਕਰਕੇ ਇੱਥੋਂ ਫੜਨਾ, ਤੁਸੀਂ ਉਰੋਂ ਨਹੀਂ ਫੜਨਾ, ਇੱਥੋਂ ਫੜ ਕੇ ਇਹਦੇ ਵਿੱਚ ਮੋੜ ਕੇ ਤੁਸੀਂ ਸਾਰਾ ਇਹ ਜਿਹੜਾ ਕਫ ਹੈ ਐਂ ਸੈੱਟ ਕਰ ਦੇਣਾ, ਠੀਕ ਹੈ। ਫਿਰ ਆਪਾਂ ਇਹਦੀ ਜਿਹੜੀ ਸਾਰੀ ਇਹ ਕੰਪਲੀਟ ਸਿਲਾਈ ਹੈ ਇਹ ਲਗਾਵਾਂਗੇ। ਹਨਾ, ਜਦੋਂ ਆਪਾਂ ਸਿਲਾਈ ਮਾਰ ਕੇ ਸਿਰੇ ਤੇ ਆ ਗਏ, ਇੱਥੋਂ ਫੇਰ ਆਪਾਂ ਇਹਨੂੰ ਅੰਦਰ ਮੋੜ ਕੇ ਫੇਰ ਕੱਢਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦਾ ਕੀ ਫਾਇਦਾ ਹੈ ਨਾ ਆਪਾਂ ਨੂੰ। ਕਫ ਦੀ ਹੈ ਨਾ ਫਿਨਿਸ਼ਿੰਗ ਚੈੱਕ ਕਰੋ, ਨਾ ਤਾਂ ਇਹਦੇ ਇੱਧਰ ਕੋਈ ਧਾਗਾ ਤੇ ਨਾ ਹੀ ਇਹਦੇ ਇਸ ਸਾਈਡ। ਬਿਲਕੁਲ ਹੈ ਨਾ, ਫਿਨਿਸ਼ਿੰਗ ਦੇ ਨਾਲ ਇਹ ਜਿਹੜਾ ਕਫ ਹੈ, ਇਹ ਤਿਆਰ ਹੋਇਆ। ਇਸ ਤਰ੍ਹਾਂ ਹੈ ਨਾ ਤੁਸੀਂ ਬਜ਼ੁਰਗਾਂ ਦਾ ਜਿਹੜਾ ਕਫ ਹੈਗਾ, ਕਫ ਵਾਲੀ ਬਾਂਹ ਪਾਉਂਦੇ ਨੇ ਬਹੁਤ ਬਜ਼ੁਰਗ, ਇਸ ਤਰ੍ਹਾਂ ਲਾ ਸਕਦੇ ਹੋ। ਹੁਣ ਆਪਾਂ ਇਹਨੂੰ ਉਹਦੇ ਨਾਲ ਨਾਪ ਕੇ ਆਪਣੀ ਕਮੀਜ਼ ਦੇ ਜਿੰਨਾ ਮੋਢਾ ਹੈ, ਉੱਥੋਂ ਤੁਸੀਂ ਇੰਚੀ ਟੇਪ ਰੱਖ ਕੇ ਇਹ ਇੱਥੇ ਤੁਸੀਂ ਇੰਚੀ ਟੇਪ ਸਿੱਧਾ ਕਰਕੇ ਮੈਂ ਤੁਹਾਨੂੰ ਇਹਦੀ ਨਿਸ਼ਾਨੀ ਲਾ ਕੇ ਦੱਸਦੀ ਹਾਂ। ਦੇਖੋ ਹੈ ਨਾ, ਆਪਣਾ ਉਰੇ ਮੋਢਾ ਜਿਹੜਾ ਨਾਪ ਕੇ ਇੰਨਾ ਆਉਂਦਾ ਹੈ ਨਾ ਇਹਦਾ ਬਾਂਹ ਦਾ, ਕਮੀਜ਼ ਨਾਲ ਨਾਪ ਕੇ। ਤੁਸੀਂ ਇਹਦੀ ਕਿਸ ਤਰ੍ਹਾਂ ਸਿਲਾਈ ਲਾਉਣੀ, ਇੱਥੋਂ ਇੰਚੀ ਟੇਪ ਰੱਖਣਾ। ਇਹ ਜਿਹੜੇ ਆਪਣੇ ਆ ਕੱਟ ਨੇ, ਇੱਥੇ ਤੱਕ ਨਹੀਂ ਤੁਸੀਂ ਸਿਲਾਈ ਲਾਉਣੀ, ਕਿਉਂਕਿ ਇੱਥੇ ਕੱਟ ਲੱਗਿਆ ਹੁੰਦਾ ਹੈ ਨਾ, ਜਦੋਂ ਖਿੱਚ ਪੈਂਦੀ ਹੈ ਇੱਥੋਂ ਪਾੜਨ ਦਾ ਡਰ ਰਹਿੰਦਾ। ਤੁਸੀਂ ਜਿਹੜੀ ਆਪਣੇ ਆ ਲੇੜ ਹੈ, ਇੱਥੋਂ ਅੱਧਾ ਕੁ ਇੰਚ ਵਧਾ ਕੇ ਉੱਥੇ ਸਿਲਾਈ ਲਾਉਣੀ ਹੈ ਇਹਦੀ। ਐਂ ਤੁਸੀਂ ਇਹਦੀ ਨਿਸ਼ਾਨੀ ਲਾ ਕੇ ਦੇਖੋ, ਇਹ ਇੱਥੇ ਨਿਸ਼ਾਨੀ ਲਿਆਉਣੀ ਹੈ ਇਹਦੀ। ਇਹ ਦੇਖੋ, ਠੀਕ ਹੈ। ਉਰੇ ਆਦੇ ਹੁਣ ਇਹਦੀ ਜਦੋਂ ਆਪਾਂ ਸਿਲਾਈ ਲਾਉਣੀ ਹੈ, ਕੋਈ ਵੀ ਸਿਲਾਈ ਹੈ ਨਾ ਜੀ, ਮੈਂ ਉਰੋਂ ਸਿਰੇ ਤੋਂ ਸਟਾਰਟ ਨਹੀਂ ਕਰਦੀ ਹੁੰਦੀ ਫਿਨਿਸ਼ਿੰਗ ਦੇ ਲਈ। ਇਹ ਇੱਥੋਂ ਹੀ ਸਿਲਾਈ ਸਟਾਰਟ ਕਰੂੰ ਮੈਂ ਇਹਦੀ ਵੀ। ਇੱਥੋਂ ਸਿਲਾਈ ਸਟਾਰਟ ਕਰਾਂਗੇ ਆਪਾਂ। ਤੇ ਜਿੱਥੇ ਤੱਕ ਅੱਜ ਜਿਵੇਂ ਆਪਾਂ ਹਨਾ ਲੇੜ ਫੋਲਡ ਕਰਿਆ ਹੋਇਆ, ਉੱਥੇ ਤੱਕ। ਇੱਥੋਂ ਆਪਾਂ ਦੁਬਾਰਾ ਮੋੜ ਕੇ ਇਹਨੂੰ ਜਿਹੜੀ ਬਾਂਹ ਨੂੰ ਲੈ ਕੇ ਜਾਵਾਂਗੇ। ਕਿਵੇਂ ਫੋਲਡ ਕਰ ਇਸ ਤਰ੍ਹਾਂ ਨਾ ਇਹਦੀ ਫਿਨਿਸ਼ਿੰਗ ਹੈ ਜਿਹੜੀ ਬਾਂਹ ਦੀ ਆਈ ਹੈ ਕਫ ਵਾਲੀ ਦੀ। ਇਹ ਤੇ ਆਪਾਂ ਨਾ ਰਿੰਗ ਬਟਨ ਜਾਂ ਕਾਜ ਕਰਕੇ ਤੁਸੀਂ ਜੋ ਵੀ ਲਾਉਣਾ ਹੈ, ਉਹ ਬਟਨ ਲਾ ਸਕਦੇ ਹੋ। ਦੇਖੋ ਵਲ, ਦੋ ਵਲ ਇੱਧਰ ਨੇ ਹਨਾ, ਦੋ ਇੱਧਰ, ਇੱਕ ਸੈਂਟਰ 'ਚ, ਬਿਲਕੁਲ ਸਿੱਧੇ ਵਲ ਆਏ ਨੇ। ਤੁਹਾਨੂੰ ਹਨਾ ਇਹ ਜਿਹੜੀ ਕਫ ਲਾਉਣ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਹਨਾ ਇਹਨੂੰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਸੀਂ ਆਪਣੇ ਹਨਾ ਜੋ ਵੀ ਆਪਣਾ ਫਰੈਂਡ ਸਰਕਲ ਹੁੰਦਾ ਹੈ, ਆਪਣੀਆਂ ਸਹੇਲੀਆਂ ਜਾਂ ਆਪਣੀਆਂ ਕੋਈ ਭੈਣਾਂ ਭਰਜਾਈਆਂ, ਉਹਨਾਂ ਨੂੰ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹਨਾ ਜੇ ਉਹਨਾਂ ਨੂੰ ਲੋੜ ਹੋਵੇ ਉਹ ਵੀ ਵੀਡੀਓ ਦੇਖ ਸਕਣ। ਧੰਨਵਾਦ ਜੀ।